ਬਰੋਟਾ ਗਾਣੇ ਅਤੇ ਮੂਸਾ ਜੱਟ ਫਿਲਮ ਵਿੱਚ ਕੰਮ ਕਰਨ ਵਾਲੀ ਮਾਸੂਮ ਜਿਹੀ ਦਿਖਣ ਵਾਲੀ ਕੁੜੀ Sweetaj Brar ਦਾ ਸੱਚ ਆਇਆ ਸਾਹਮਣੇ। ਸਿੱਧੂ ਨੇ ਕਿਉਂ ਕੀਤੀ ਸੀ ਇਸ ਕੁੜੀ ਦੀ ਫਿਲਮ ਵਿੱਚ ਆਉਣ ਦੀ ਸਿਫਾਰਸ਼ ਅਤੇ ਕੀ ਰਿਸ਼ਤਾ ਇਸ ਦਾ ਸਿੱਧੂ ਨਾਲ? ਸਿੱਧੂ ਨੇ ਕੀਤਾ ਸੀ ਇਸ ਕੁੜੀ Sweetaj Brar ਨਾਲ ਇੱਕ ਵਾਅਦਾ, ਜੋ ਉਸਦੇ ਜਾਣ ਤੋਂ ਬਾਅਦ ਉਸਦੇ ਪਿਓ ਨੇ ਪੂਰਾ ਕੀਤਾ। ਪਹਿਲੀ ਵਾਰ ਆਇਆ ਉਹ ਵਾਅਦਾ ਜਿਸ ਨੇ ਬਰੋਟਾ ਗਾਣੇ ਦੀ ਸਾਰੀ ਕਹਾਣੀ ਹੀ ਬਦਲ ਕੇ ਰੱਖ ਦਿੱਤੀ। ਸੋ ਜਾਣਦੇ ਹਾਂ ਪੂਰੀ ਗੱਲ। ਦੇਸਾਂ ਵਿਦੇਸਾਂ ਵਿੱਚ ਵਸ ਰਹੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਡੇ ਲਈ ਇੱਕ ਐਸੀ ਖਬਰ ਲੈ ਕੇ ਆਏ ਹਾਂ, ਇੱਕ ਐਸੀ ਕਹਾਣੀ ਲੈ ਕੇ ਆਏ ਹਾਂ ਜਿਸ ਬਾਰੇ ਬਹੁਤ ਘੱਟ ਲੋਕ ਜਾਣਦੇ ਹਨ। ਸਿੱਧੂ ਮੂਸੇਵਾਲੇ ਦੀ ਪਹਿਲੀ ਫਿਲਮ ਮੂਸਾ ਜੱਟ ਤੋਂ ਇਹ ਕਹਾਣੀ ਸ਼ੁਰੂ ਹੋਈ ਸੀ, ਜੋ ਇੱਕ ਵਾਅਦੇ ਤੋਂ ਬਰੋਟਾ ਗਾਣੇ ਤੱਕ ਪਹੁੰਚੀ। ਤੇ ਸਭ ਤੋਂ ਵੱਡੀ ਗੱਲ, ਇਹ ਵਾਅਦਾ ਸਿੱਧੂ ਨੇ ਕੀਤਾ ਸੀ ਪਰ ਨਿਭਾਇਆ ਕਿਸੇ ਹੋਰ ਨੇ। ਦੱਸਦੇ ਹਾਂ ਤੁਹਾਨੂੰ ਪੂਰੀ ਗੱਲ, ਕੌਣ ਹੈ Sweetaj Brar ਅਤੇ ਉਸ ਦੀ ਜ਼ਿੰਦਗੀ ਦਾ ਉਹ ਸੱਚ ਜੋ ਉਸਨੇ ਕਦੇ ਖੁਦ ਨਹੀਂ ਦੱਸਿਆ। Sweetaj Brar ਇੱਕ ਸੁੰਦਰ ਚਿਹਰਾ, ਇੱਕ ਮਿੱਠੀ ਆਵਾਜ਼, ਪਰ ਉਸ ਤੋਂ ਵੱਧ ਇੱਕ ਦੁੱਖ ਦਰਦ ਨਾਲ ਪਲੀ ਹੋਈ ਕੁੜੀ ਹੈ। ਉਹ ਮਰਹੂਮ ਅਤੇ ਮਹਾਨ ਗਾਇਕ ਰਾਜ ਬਰਾੜ ਦੀ ਧੀ ਹੈ। ਉਹ ਰਾਜ ਬਰਾੜ ਜਿਸ ਨੇ ਚੰਡੀਗੜ੍ਹ ਦੇ ਨਜ਼ਾਰਿਆਂ ਨੇ ਪੱਟਿਆ ਅਤੇ ਪੁੱਤ ਵਰਗਾ, ਫੋਰਡ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਵਰਗੇ ਹਿੱਟ ਗੀਤ ਦੇ ਕੇ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਹਿਲਾ ਕੇ ਰੱਖ ਦਿੱਤਾ ਸੀ। ਪਰ ਦਾਰੂ ਦੀ ਬੁਰੀ ਆਦਤ ਨੇ ਰਾਜ ਬਰਾੜ ਤੋਂ ਉਸ ਦੀ ਜ਼ਿੰਦਗੀ ਖੋਹ ਲਈ ਅਤੇ Sweetaj Brar ਅਤੇ ਜੋਸ਼ ਬਰਾੜ ਛੋਟੀ ਉਮਰ ਵਿੱਚ ਯਤੀਮ ਹੋ ਗਏ। ਇਸ ਧੀ ਨੇ ਨਾ ਕਿਸੇ ਦੀ ਸਿਫਾਰਸ਼ ਲਈ, ਨਾ ਕਿਸੇ ਦੇ ਸ਼ਾਰਟਕਟ ਰਸਤਾ ਅਪਣਾਇਆ, ਨਾ ਕਿਸੇ ਬੇਗੈਰਤ ਰਾਹ ਤੇ ਚੱਲੀ। ਇਹ ਕੁੜੀ ਅਸੂਲਾਂ ਤੇ ਖੜੀ ਰਹੀ, ਜਦਕਿ ਹੋਰ ਕੁੜੀਆਂ ਅਕਸਰ ਗਲਤ ਰਾਹ ਤੇ ਪੈ ਜਾਂਦੀਆਂ ਹਨ। Sweetaj ਨੇ ਆਪਣਾ ਰਸਤਾ ਖੁਦ ਚੁਣਿਆ। ਸਿੱਧੂ ਮੂਸੇਵਾਲਾ Sweetaj Brar ਨੂੰ ਭੈਣ ਵਾਂਗ ਮੰਨਦਾ ਸੀ। ਦੋਵੇਂ ਪਰਿਵਾਰ ਵਿਚਕਾਰ ਰਿਸ਼ਤੇਦਾਰੀ ਵੀ ਪੈਂਦੀ ਹੈ। ਸਿੱਧੂ ਨੇ ਮੂਸਾ ਜੱਟ ਦੇ ਡਾਇਰੈਕਟਰ ਨੂੰ ਖੁਦ ਕਿਹਾ ਸੀ ਕਿ ਇਹ ਕੁੜੀ ਮਲਵੈਣ ਹੈ, ਬੋਲਣ ਦਾ ਲਹਿਜਾ ਠੇਠ ਪੰਜਾਬੀ ਹੈ, ਇਹੀ ਫਿਲਮ ਦੀ ਡਿਮਾਂਡ ਹੈ। ਤੇ ਬਸ ਇਹ ਗੱਲ ਸੱਚ ਹੋਈ। Sweetaj Brar ਨੂੰ ਮੂਸਾ ਜੱਟ ਫਿਲਮ ਵਿੱਚ ਲਿਆ ਗਿਆ। Sweetaj film ਵਿੱਚ ਆਈ, ਕੋਈ ਡਿਜ਼ਾਈਨਰ ਆਊਟਲੁੱਕ ਨਹੀਂ, ਨਾ ਹੀ ਫੇਕ ਐਕਟਿੰਗ, ਨਾ ਕੋਈ ਪਲਾਸਟਿਕ ਗਲੈਮਰ, ਸਾਰੀ ਠੇਠ ਪੰਜਾਬਣ। ਫਿਲਮ ਦੀ ਸ਼ੂਟ ਖਤਮ ਹੋਣ ਲੱਗੀ ਸੀ। ਇੱਕ ਦਿਨ ਸਿੱਧੂ ਨੇ ਕਿਹਾ, Sweetaj, ਮੈਂ ਤੈਨੂੰ ਆਪਣੇ 7 ਗੀਤ ਜੋ ਹੁਣ ਆਉਣ ਵਾਲੇ ਹਨ ਉਹ ਤੈਨੂੰ ਸੁਣਾਉਣਾ ਹਾਂ। ਜਿਹੜਾ ਗੀਤ ਤੈਨੂੰ ਚੰਗਾ ਲੱਗੇ ਉਸ ਵੀਡੀਓ ਵਿੱਚ ਤੈਨੂੰ ਕਾਸਟ ਕਰਾਂਗਾ, ਇਹ ਮੇਰਾ ਤੇਰੇ ਨਾਲ ਵਾਅਦਾ ਹੈ। 7 ਗਾਣੇ Sweetaj Brar ਨੂੰ ਸੁਣਾਏ ਗਏ, ਇੱਕ ਤੋਂ ਵਧੀਆ ਇੱਕ। ਪਰ ਜਿਵੇਂ ਹੀ ਬਰੋਟਾ ਗੀਤ ਆਇਆ ਤਾਂ Sweetaj ਨੇ ਕਿਹਾ, ਵੀਰ ਜੀ ਮੈਨੂੰ